ਝੋਨਾ ਲਾ ਰਹੇ ਹੋ, ਇਹ ਇੱਕ ਸੌ ਛੱਬੀ ਨੰਬਰ ਹੈਗਾ ਤੇ ਇਹ ਕਿੰਨਾ ਕੁ ਇਹਦੇ ਵਿੱਚ ਪਾਣੀ ਬਚਦਾ ਜੀ ਇਸ ਚੀਜ਼?
ਪਾਣੀ ਦੀ ਬਚਤ ਬਹੁਤ ਹੈ ਜੀ ਇਹਦੀ। ਇਹ ਹਫ਼ਤੇ 'ਚ ਦੋ ਵਾਰੀ ਲਾਉਣੇ ਵਾ। ਜੇ ਅਸੀਂ ਪਾਣੀ ਨਾ ਬਚਾਇਆ ਕਿਸਾਨਾਂ ਨੇ ਤਾਂ ਫਿਰ ਪ- ਫਸਲ ਗਾਂਹ ਹੋਣੋਂ ਹਟ ਜੂ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਵੀ ਪਾਣੀ ਬਚਾਓ। ਪੂਸਾ ਚੁਤਾਲੀ ਇਹ ਸਾਡੇ ਪਿੰਡ 'ਚ ਜਮਾਂ ਨਹੀਂ ਲੱਗਦਾਗਾ, ਬਾਸਮਤੀ ਲੱਗਦਾ। ਤੇ ਬਾਕੀ ਇਹ ਕਿ- ਕਿਸਮਾਂ ਜੇ ਲਾਵਾਂਗੇ ਤਾਂ ਪਾਣੀ ਦੀ ਬਚਤ ਰਹੂਗੀ।
ਮੰਨ ਕੇ ਚੱਲੋ ਜੀ, ਜਿਹੜੀ ਹੁਣ ਇੱਕ ਸੌ ਛੱਬੀ ਹੈ ਜੀ, ਇਹ ਘੱਟ ਪਾਣੀ ਵਾਲੀ ਖੇਤੀ ਹੈ, ਠੀਕ ਹੈ, ਘੱਟ ਟਾਈਮ 'ਚ ਤਿਆਰ ਹੋਣੀ ਖੇਤੀ ਹੈ, ਪਾਣੀ ਦੀ ਬਚਤ ਵੀ ਹੁੰਦੀ ਹੈ। ਤੇ ਜਿਹੜੀ ਤੇਰੀ ਪੂਸਾ ਚੁਤਾਲੀ ਹੈ, ਨਾ ਤੇ ਸਾਡੇ ਏਰੀਏ 'ਚ ਹੁੰਦੀ ਹੈ ਤੇ ਨਾ ਹੀ ਉਹ ਲਾਉਣ ਦਾ ਫਾਇਦਾ ਜੀ, ਉਹ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਉਹਦੀ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਜ਼ਿਲ੍ਹੇ ਦੀ ਗੱਲ ਕਰ ਲਈਏ, ਝੋਨੇ ਦੀ ਲਵਾਈ ਦਾ ਜਿਹੜਾ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਤੇ ਕਿਸਾਨ ਵੀ ਕਿਤੇ ਨਾ ਕਿਤੇ ਪਾਣੀ ਬਚਾਉਣ ਵਾਸਤੇ ਸਰਕਾਰ ਦਾ ਸਾਥ ਦੇ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਜਿਹੜੇ ਕਿਸਾਨ ਝੋਨਾ ਲਾਉਂਦੇ ਆ ਉਹ ਚੁਤਾਲੀ ਵਾਲੀ ਕਿਸਮ ਛੱਡ ਕੇ ਦੂਸਰੇ ਕਿਸਮਾਂ ਜਿਹੜੀ ਝੋਨੇ ਦੀ ਲਾਣ। ਉਹਦਾ ਅਸਰ ਖਾਸਾ ਦੇਖਣ ਨੂੰ ਮਿਲ ਰਿਹਾ। ਬਠਿੰਡੇ ਦੀ ਗੱਲ ਕਰੀਏ ਤਾਂ ਇਸ ਵਕਤ ਕਿੱਲੀ ਨਿਹਾਲ ਸਿੰਘ ਵਾਲੀ ਪਿੰਡ ਦੇ ਵਿੱਚ ਹੈਗਾ, ਜਿੱਥੇ ਕਿਸਾਨ ਇੱਕ ਸੌ ਛੱਬੀ ਤੇ ਬਾਸਮਤੀ ਝੋਨੇ ਵਾਲੇ ਪਾਸੇ ਜਿਹੜਾ ਆਪਣਾ ਰੁਝਾਨ ਦਿਖਾ ਰਿਹਾ, ਕਿਉਂਕਿ ਇਹ ਕਿਸਮਾਂ ਨੂੰ ਪਾਣੀ ਦੀ ਜਿਹੜੀ ਘੱਟ ਲੋੜ ਪੈਂਦੀ ਹੈ। ਤਾਂ ਇੱਥੇ ਇੰਦਰ ਸਿੰਘ ਬਾਈ ਉਹਨਾਂ ਦਾ ਖੇਤ ਹੈ, ਜਿਹੜੇ ਕਿਸਾਨ ਦੇਖ ਰਹੇ ਹੋ ਤੁਸੀਂ। ਤਾਂ ਵੱਡੀ ਗੱਲ ਇਹ ਹੈ ਕਿ ਇਹ ਇਸ ਵਾਰ ਪਾਣੀ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ ਪੰਜਾਬ ਦਾ ਕਿ ਧਰਤੀ ਹੇਠਲਾ ਪਾਣੀ ਹੈ ਉਹ ਅਸੀਂ ਬਚਾਉਣਾ ਹੈ। ਧਰਤੀ ਹੇਠਲਾ ਤਾਂ ਹੀ ਬਚੂਗਾ, ਪਾਣੀ ਤਾਂ ਹੀ ਬਚੂਗਾ ਜੇਕਰ ਕਿਸਾਨ ਜਾਗਰੂਕ ਹੋਊਗਾ ਜਾਂ ਜਿਹੜੀਆਂ ਫਸਲਾਂ ਅ ਚੱਕਰੀ ਫਸਲੀ ਚੱਕਰ ਚੋਂ ਬਾਹਰ ਨਿਕਲੂਗਾ। ਪਰ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਤੁਸੀਂ ਪੂਸਾ ਚੁਤਾਲੀ ਕਿਸਮ ਛੱਡ ਕੇ ਦੂਸਰੀ ਕਿਸਮ ਵਾਲੇ ਪਾਸੇ ਜਿਹੜਾ ਆਪਣਾ ਰੁਝਾਨ ਦਿਓ, ਬਾਸਮਤੀ ਲਾਓ, ਇੱਕ ਸੌ ਛੱਬੀ ਲਾਓ, ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਬਚ ਸਕੇ। ਤਾਂ ਇਹ ਕਿੱਲੀ ਨਿਹਾਲ ਸਿੰਘ ਵਾਲੇ ਪਿੰਡ 'ਚ ਅਸੀਂ ਹੈਗੇ, ਜਿੱਥੇ ਇਹ ਕਿਸਾਨ ਇੱਕ ਸੌ ਛੱਬੀ ਕਿਸਮ ਜਿਹੜੀ ਇੱਕ ਸੌ ਛੱਬੀ ਜਿਹੜਾ ਕਿਸਮ ਹੈਗੀ ਹੈ ਝੋਨੇ ਦੀ, ਉਹਦੀ ਇੱਥੇ ਲਵਾਈ ਚੱਲ ਰਹੀ ਹੈ, ਝੋਨਾ ਲਾਇਆ ਜਾ ਰਿਹਾ। ਤਾਂ ਕਿਸਾਨ ਵੀ ਇਸ ਵਾਰ ਕੋਸ਼ਿਸ਼ ਕਰ ਰਿਹਾ ਕਿ ਪਾਣੀ ਜਿਹੜਾ ਧਰਤੀ ਹੇਠਲਾ ਉਹ ਘੱਟ ਯੂਜ਼ ਕੀਤਾ ਜਾਵੇ। ਹਾਲਾਂਕਿ ਮੌਸਮ ਜਿਹੜਾ ਅੱਜ ਦਾ ਮੌਸਮ ਉਹ ਇਸ ਤਰੀਕੇ ਦਾ ਬਣਿਆ ਹੋਇਆ ਕਿ ਸ਼ਾਮ ਤੱਕ ਮੀਂਹ ਪੈਂਦਾ, ਤਾਂ ਮੀਂਹ ਪੈਣ ਤੋਂ ਬਾਅਦ ਕਰੀਬ ਇੱਕ ਮਹੀਨਾ ਪਾਣੀ ਦੀ ਵੱਡੀ ਬਚਤ ਹੋ ਸਕਦੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੱਕ ਪਾਣੀ ਇਹ ਵਾਹਨ 'ਚ ਖੜਾ ਰਹਿੰਦਾ। ਪਰ ਪਾਣੀ ਦੇ ਨਾਲ ਨਾਲ ਇੱਕ ਕਿਸਾਨ ਵੀ ਜਿਹੜੇ ਕਿਤੇ ਨਾ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਪਾਣੀ ਲੱਗਦਾ ਉਹਨੂੰ ਵੀ ਡਿਵਾਈਡ ਕੀਤਾ ਜਾਵੇ। ਪਾਣੀ ਜਿਸ ਤਰੀਕੇ ਨਾਲ ਭਰਿਆ ਰਹਿੰਦਾ, ਹੁਣ ਜਿਵੇਂ ਭਰਿਆ, ਜਦੋਂ ਇਹ ਥੱਲੇ ਘਟੂਗਾ ਲੈਵਲ ਇਹਦਾ, ਉਸ ਤੋਂ ਬਾਅਦ ਇਹਨੂੰ ਦੂਸਰਾ ਪਾਣੀ ਲਾਇਆ ਜਾਊਗਾ। ਜੇਕਰ ਮੀਂਹ ਪੈਂਦਾ ਤਾਂ ਫਾਇਦਾ ਹੋਊਗਾ। ਪਰ ਇਹ ਮੁੱਖ ਮੰਤਰੀ ਸਾਹਿਬ ਦੀ ਇੱਕ ਅਪੀਲ ਜਿਹੜੀ ਹੈਗੀ, ਕਿਸਾਨ ਕਿਤੇ ਨਾ ਕਿਤੇ ਉਹਦੇ 'ਚ ਆਪਣਾ ਰੁਝਾਨ ਵੀ ਦਿਖਾ ਰਹੇ ਆ ਤੇ ਕਿਸਾਨਾਂ 'ਚ ਜਾਗਰੂਕਤਾ ਆ ਰਹੀ ਆ। ਤਾਂ ਬਾਸਮਤੀ ਦਾ ਇੱਕ ਸੌ ਛੱਬੀ ਨੰਬਰ ਜਿਹੜਾ ਹੈਗਾ ਕਿਸਮ ਝੋਨੇ ਦੀ, ਉਹਦੀ ਇੱਥੇ ਜਿਹੜੀ ਬਿਜਾਈ ਆ ਉਹ ਚੱਲ ਰਹੀ, ਜਿਹੜਾ ਝੋਨਾ ਇੱਥੇ ਬੀਜਿਆ ਜਾ ਰਿਹਾ, ਕਿਉਂਕਿ ਪਾਣੀ ਬਚਣਾ ਬਹੁਤ ਜ਼ਰੂਰੀ ਹੈ। ਤਾਂ ਕਿਸਾਨ ਇੰਦਰ ਸਿੰਘ ਜਿਹੜੇ ਕਿੱਲੀ ਨਿਹਾਲ ਸਿੰਘ ਵਾਲੇ ਦੇ ਨੇ, ਕਰੀਬ ਅੱਠ ਕਿੱਲੇ ਦੇ ਕਰੀਬ ਉਹਨਾਂ ਕੋਲ ਵਾਹਣ ਹੈਗਾ, ਤਾਂ ਬਾਸਮਤੀ ਤੇ ਇੱਕ ਸੌ ਛੱਬੀ ਨੰਬਰ ਹੀ ਜਿਹੜਾ ਇੱਥੇ ਉਹਨਾਂ ਨੂੰ ਲਾਇਆ ਜਾਣਾ। ਤੇ ਮੁੱਖ ਮੰਤਰੀ ਨੇ ਵੀ ਖਾਸ ਤੌਰ ਤੇ ਅਪੀਲ ਕੀਤੀ ਹੈ ਕਿਸਾਨਾਂ ਨੂੰ ਕਿ ਤੁਸੀਂ ਉਹ ਬੀਜ ਲਾਓ ਜਿਹੜੀ ਬੀਜ ਦੇ ਨਾਲ ਵੀ ਜਿਹੜੇ ਝੋਨਾ ਹੈਗਾ ਫਾਇਦਾ ਹੋਵੇ। ਤਾਂ ਕਿਸਾਨ ਸਾਡੇ ਨਾਲ ਆ। ਬਾਈ ਜੀ, ਤੁਸੀਂ ਥੋੜਾ ਇੱਥੇ ਆ ਜਾਓ।
ਝੋਨਾ ਲਾ ਰਹੇ ਹੋ, ਇਹ ਇੱਕ ਸੌ ਛੱਬੀ ਨੰਬਰ ਹੈਗਾ, ਅ ਛੱਬੀ, ਹਾਂ, ਤੇ ਇਹ ਕਿੰਨਾ ਕਹਿੰਦੇ ਚ ਪਾਣੀ ਬਚਦਾ ਜੀ ਇਸ ਚੀਜ਼ ਨੂੰ?
ਇਹ ਛੱਬੀ। ਪਾਣੀ ਦੀ ਬਚਤ ਬਹੁਤ ਹੈ ਜੀ ਇਹਦੀ। ਇਹ ਹਫਤੇ 'ਚ ਦੋ ਵਾਰੀ ਲਾਉਣੇ ਵਾ।
ਹਾਂ,
ਤੇ ਬਾਕੀ ਫੂਸਾ ਚੁਤਾਲੀ ਇਹ ਸਾਡੇ ਪਿੰਡ 'ਚ ਜਮਾਂ ਨਹੀਂ ਲੱਗਦਾ ਗਾ, ਬਾਸਪਤੀ ਲੱਗਦਾ। ਤੇ ਬਾਕੀ ਇਹ ਕਿਸਮਾਂ ਜੇ ਲਾਵਾਂਗੇ ਤਾਂ ਪਾਣੀ ਦੀ ਬਚਤ ਰਹੂਗੀ। ਤੇ ਇਹਦੇ ਕਰਕੇ ਪਾਣੀ ਦੀ ਜੇ ਬਚਤ ਰੱਖਾਂਗੇ ਤਾਂ ਗਾਂਹ ਨੂੰ ਪਾਣੀ ਵੀ ਵੱਧ ਮਿਲੂਗਾ।
ਮੁੱਖ ਮੰਤਰੀ ਨੇ ਵੀ ਕਿਹਾ।
ਮੁੱਖ ਮੰਤਰੀ ਨੇ ਵੀ ਕਿਹਾ ਵੀ ਪਾਣੀ ਦੀ ਬਚਤ ਕਰੋ। ਬਾਕੀ ਇਸ ਗੱਲ ਦੇ ਵਿੱਚ ਵੀ ਜੇ ਪਾਣੀ ਬਾਹਲੀ ਵਰਤੋਂ ਕਰਾਂਗੇ ਤਾਂ ਫਿਰ ਥੋੜਾ ਚਿਰ ਚੱਲੂਗਾ ਕੰਮ।
ਅੱਛਾ, ਜਿਹੜੀ ਚੁਤਾਲੀ ਜਿਹੜੀ ਕਿਸਮ ਹੈਗੀ ਹੈ, ਉਹ ਉਹਨੂੰ ਕਿੰਨਾ ਕੁ ਪਾਣੀ ਚਾਹੀਦਾ?
ਹਾਂਜੀ ਹਾਂ। ਹਾਂ,
ਸਾਰਾ ਜ਼ਿਆਦਾ ਪਾਣੀ ਲੈਂਦਾ ਉਹ, ਕਿੰਨੀ ਵਾਰ ਪਾਣੀ ਲੱਗਦਾ?
ਪੂਸਾ ਚੁਤਾਲੀ, ਪੂਸਾ ਚੁਤਾਲੀ ਦਾ ਜੀ ਘੱਟੋ ਘੱਟ ਦੋ ਤਿੰਨ ਤਿੰਨ ਮਹੀਨਿਆਂ ਦਾ, ਸਾਢੇ ਤਿੰਨ ਮਹੀਨਿਆਂ ਦੀ ਖੇਤੀ ਹੈ।
ਹਾਂ, ਪਾਣੀ ਇੰਨਾ ਪਾਣੀ ਲੱਗਦਾ।
ਪਾਣੀ, ਹਾਂ, ਇੰਨਾ ਪਾਣੀ ਲੱਗਦਾ।
ਪਰ ਲੱਗਦਾ ਹੈ ਬਾਈ ਜੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਜੇਕਰ ਖੇਤੀ ਕਰਨੀ ਹੈ ਤਾਂ ਪਾਣੀ ਬਚਾਉਣਾ ਵੀ ਪਊਗਾ ਇਸ ਵਾਰ।
ਹਾਂ, ਪਾਣੀ ਬਚਾਉਣਾ ਪਊਗਾ ਜੇ ਖੇਤੀ, ਜੇ ਅਸੀਂ ਪਾਣੀ ਨਾ ਬਚਾਇਆ ਕਿਸਾਨਾਂ ਨੇ ਤਾਂ ਫਿਰ ਫਸਲ ਗਾਂਹ ਹੋਣੋਂ ਹਟ ਜੂ।
ਹਾਂ ਹੂੰ ਹਾਂ, ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਹੈ।
ਹੈਂ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਵੀ ਪਾਣੀ ਬਚਾਓ ਤੇ ਇਹਦੀ ਮਤਲਬ ਵੀ ਖੇਤੀ ਨੂੰ ਪਾਣੀ, ਫਸਲ ਉਹ ਬੀਜੋ ਜਿਹੜੀ ਘੱਟ ਪਾਣੀ ਮੰਗਦੀ ਹੈ।
ਹਾਂ, ਘੱਟ ਪਾਣੀ ਲੱਗੇ।
ਹਾਂ
ਅੱਛਾ, ਹੁਣ ਜਿੱਦਾਂ ਮੀਂਹ ਦਾ ਮੌਸਮ ਬਣਿਆ, ਪਿੱਛੇ ਸਾਰਾ ਬੱਦਲ ਹੈਗਾ, ਕਈ ਇਲਾਕਿਆਂ 'ਚ ਮੀਂਹ ਪੈ ਵੀ ਰਿਹਾ।
ਹਾਂ,
ਜੇਕਰ ਹੁਣ ਜਿਵੇਂ ਪਾਣੀ ਲੱਗਿਆ ਹੋਇਆ, ਜੇ ਮੀਂਹ ਪੈਂਦਾ ਜਿੰਨਾ ਕੁ ਪਾਣੀ ਚਾਹੀਦਾ ਇਹਨੂੰ, ਫਿਰ ਉਸ ਤੋਂ ਬਾਅਦ ਕਿੰਨੇ ਚਿਰ ਬਾਅਦ ਪਾਣੀ ਲੱਗੂਗਾ ਇਹਨੂੰ?
ਠੀਕ ਹੈ। ਜੇ ਮੀਂਹ ਪੈ ਗਿਆ ਫਿਰ ਤਾਂ ਜੀ, ਜੇ ਮੀਂਹ ਪੈ ਜਾਏ ਪੂਰਾ ਪਾਣੀ ਹਫ਼ਤੇ ਤੋਂ ਬਸ ਇੱਕ ਵਾਰੀ ਲੱਗਦਾ, ਜਾਂ ਜੇ ਹਫ਼ਤੇ 'ਚ ਦੋ ਵਾਰੀ ਵੀ ਲੱਗ ਸਕਦਾ। ਜੇ ਮੀਂਹ ਨਾ ਪ ਨਾ ਪਵੇ ਫਿਰ ਹਫ਼ਤੇ 'ਚ ਦੋ ਵਾਰੀ, ਦੋ ਤਿੰਨ ਵਾਰੀ ਬਸ।
ਉਸ ਸੌ ਚੁਤਾਲੀ ਵਾਲਾ ਜਿਹੜਾ ਉਹ ਨਹੀਂ ਲਾਉਂਦੇ, ਨਹੀਂ ਲਾਉਂਦੇ,
ਪੂਸੇ ਚੁਤਾਲੇ ਵਾਲਾ ਨਹੀਂ, ਸਾਡੇ ਪਿੰਡ 'ਚ ਇਹ 'ਚ ਹੈ ਹੀ ਨਹੀਂ।
ਨਹੀਂ ਲਾਉਂਦੇ ਵੀ।
ਪੂਸਾ ਚੁਤਾਲੀ ਦਾ ਬੀਜ ਨਹੀਂ ਲਾਇਆ ਇੱਥੇ ਕਿਸੇ ਨੇ, ਨਹੀਂ ਲਾਇਆ।
ਚੰਗੀ ਗੱਲ ਆ, ਬੜੇ ਇਲਾਕਿਆਂ ਜਿਹੜੇ ਲੋਕ ਕਿਸਾਨ ਲਾਉਂਦੇ ਉਹ ਵੀ ਛੱਡ ਚੁੱਕੇ ਲਾਣਾ,
ਹਾਂ, ਚੰਗੀ ਗੱਲ ਹੈ ਜੇ ਸਾਡੇ ਤਾਂ ਇੱਥੇ ਪਹਿਲਾਂ ਤੋਂ ਨਹੀਂ ਲੱਗਦਾ ਪੂਸਾ ਚੁਤਾਲੀ। ਪਾਣੀ ਨਰਮ ਹੈ ਥੋੜੇ ਜੇ, ਜਿਹਦੇ ਕਰਕੇ ਉਹ 'ਚ ਝਾੜ ਨਹੀਂ ਹੁੰਦਾ ਗਾ ਤੇ ਉਹਦਾ ਪੂਸਾ ਚੁਤਾਲੀ ਲਾਉਂਦੇ ਹੀ ਨਹੀਂ ਗੇ।
ਨਹੀਂ ਲਾਉਂਦੇ। ਫਾਇਦਾ ਵੀ ਹੈਗਾ ਉਹ ਚੀਜ਼ ਦਾ।
ਹਾਂ ਹਾਂ, ਫਾਇਦਾ ਉਸ ਚੀਜ਼ ਦਾ।
ਤੇ ਹੁਣ ਜਿੱਦਾਂ ਇਹਨੂੰ ਤੁਸੀਂ ਹੁਣ ਅੱਜ ਪਾਣੀ ਲਾਤਾ, ਜੇਕਰ ਮੀਂਹ ਪੈਂਦਾ ਤਾਂ ਹੀ ਪਤਾ, ਜੇ ਮੀਂਹ ਨਹੀਂ ਪੈਂਦਾ ਫਿਰ ਇਹਨੂੰ ਕਿੰਨੇ ਚਿਰ ਬਾਅਦ ਪਾਣੀ ਲਾਣਾ ਪਊਗਾ?
ਜੇ ਮੀਂਹ ਨਹੀਂ ਪੈਂਦਾ ਤਾਂ ਫਿਰ ਤੀਜੇ ਚੌਥੇ ਦਿਨ ਤੋਂ ਪਾਣੀ ਲਾਉਣਾ ਪੈਂਦਾ ਜੀ।
ਜਦੋਂ ਇਹ ਥੱਲੇ ਘਟੂਗਾ ਲੈਵਲ, ਥੱਲੇ ਜਾ ਬਚਾ ਰਹੇ ਹੋ ਪਾਣੀ, ਪਾਣੀ ਬਚਾ ਰਹੇ ਹੋ।
ਤਾਂ ਥੱਲੇ ਘਟੂਗਾ। ਹਾਂ ਹਾਂ ਹਾਂ, ਪਾਣੀ ਬਚਾ ਰਹੇ ਹਾਂ।
ਬਾਈ ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਰਣਜੀਤ ਸਿੰਘ ਹੈ ਜੀ।
ਅੱਛਾ, ਕਿੰਨੀ ਟੋਟਲ ਕਿੰਨੀ ਜਗ੍ਹਾ ਤੇ ਖੇਤੀ ਕਰਦੇ ਹੋ ਤੁਸੀਂ?
ਅੱਠ ਕਿੱਲੇ ਵਾਹਣ ਹੈ ਜੀ।
ਅੱਛਾ, ਉੱਪਰ ਕਰ ਲੈ ਉੱਪਰ।
ਹਾਂਜੀ
ਅੱਛਾ ਬਾਈ, ਇਹ ਜਿਹੜੀ ਥੋੜਾ ਉੱਪਰ ਜਿਹੜੀ ਇੱਕ ਸੌ ਚੁਤਾਲੀ ਪੂਸਾ ਕਿਸਮ ਹੈਗੀ, ਬੜਾ ਪਾਣੀ ਇਹਨੂੰ ਯੂਜ਼ ਹੁੰਦਾ। ਮੁੱਖ ਮੰਤਰੀ ਨੇ ਕਿਹਾ ਵੀ ਇਹ ਛੱਡ ਕੇ ਤੁਸੀਂ ਬਾਸਮਤੀ ਲਾਓ, ਇੱਕ ਸੌ ਛੱਬੀ ਲਾਓ।
ਹਾਂਜੀ ਹਾਂਜੀ ਹਾਂਜੀ, ਇੱਕ ਸੌ ਛੱਬੀ ਹੈ ਜੀ, ਇੱਕ ਸੌ ਛੱਬੀ ਤੇ ਗਿਆਰਾਂ ਇੱਕੀ ਲਾਵਾਂਗੇ ਜੀ।
ਇਹ ਇੱਕ ਸੌ ਛੱਬੀ ਹੈ ਆਪਣੇ ਵਾਲੀ? ਨਹੀਂ ਲਾਵਾਂ ਤੇ ਬਾਸਮਤੀ
ਹਾਂਜੀ ਹਾਂਜੀ, ਬਾਸਮਤੀ ਲਾਵਾਂਗੇ ਜੀ।
ਕਿੰਨਾ ਕੁ ਬਾਈ ਫਰਕ ਪੈਂਦਾ ਪਾਣੀ ਦਾ ਇਸ ਚੀਜ਼ ਦਾ?
ਪੂਰਾ ਹੀ ਫਰਕ ਪੈਂਦਾ ਜੀ ਇਹਦਾ।
ਹਾਂ,
ਮੰਨ ਕੇ ਚੱਲੋ ਜੀ, ਜਿਹੜੀ ਹੁਣ ਇੱਕ ਸੌ ਛੱਬੀ ਹੈ ਜੀ, ਇਹ ਘੱਟ ਪਾਣੀ ਵਾਲੀ ਖੇਤੀ ਹੈ, ਠੀਕ ਹੈ, ਘੱਟ ਟਾਈਮ 'ਚ ਤਿਆਰ ਹੋਣੀ ਖੇਤੀ ਹੈ, ਪਾਣੀ ਦੀ ਬਚਤ ਵੀ ਹੁੰਦੀ ਹੈ। ਤੇ ਜਿਹੜੀ ਤੇਰੀ ਪੂਸਾ ਚੁਤਾਲੀ ਹੈ, ਨਾ ਤੇ ਸਾਡੇ ਏਰੀਏ 'ਚ ਹੁੰਦੀ ਹੈ ਤੇ ਨਾ ਹੀ ਉਹ ਲਾਉਣ ਦਾ ਫਾਇਦਾ ਜੀ, ਉਹ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਉਹਦੀ। ਤੇ ਹੁਣ ਇੱਕ ਸੌ ਛੱਬੀ ਲਾਉਣ ਦਾ ਟਾਈਮ ਹੈ ਵਧੀਆ, ਤੇ ਕੋਈ ਇਹ ਜੀ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਇਹ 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 ਕਿੰਨਾ ਕੁ ਪਾਣੀ ਬਚ ਜਾਂਦਾ ਇਹਦੇ ਨਾਲ?
ਇਹਦੇ ਨਾਲ ਪਾਣੀ ਪੂਰਾ ਹੀ ਬਚ ਜਾਂਦਾ ਜੀ।
ਪੂਰਾ ਬਚਦਾ।
ਹਾਂਜੀ ਹਾਂਜੀ, ਇਹਦੇ ਨਾਲ ਕੋਈ ਵਧੀਆ ਬਣ ਬਣਦਾ।
ਤੇ ਬਾਸਮਤੀ ਦੀ ਗੱਲ ਕਰ ਰਹੀ ਹੈ, ਉਹ ਵੀ ਘੱਟ ਸਮੇਂ 'ਚ ਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬਾਸਮਤੀ ਤੇ ਵੀ ਐਂ ਹੀ ਹੈ ਜੀ। ਹਾਂਜੀ ਹਾਂਜੀ
ਜਿਵੇਂ ਮੁੱਖ ਮੰਤਰੀ ਨੇ ਅਪੀਲ ਕੀਤੀ ਹੈ ਕਿਸਾਨਾਂ ਨੂੰ ਕਿ ਤੁਸੀਂ ਪਾਣੀ ਬਚਾਉਣਾ, ਉਸ ਤਰੀਕੇ ਨਾਲ ਕੰਮ ਕਰ ਰਹੇ ਹੋ ਤੁਸੀਂ ਵੀ?
ਹਾਂਜੀ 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 ਹਾਂਜੀ, ਜਿਵੇਂ ਮੁੱਖ ਮੰਤਰੀ ਨੇ ਕਿਹਾ ਜੀ, ਉਹਦੇ ਉਹਨੇ ਸਹੀ ਇਹ ਗੱਲ ਕਹੀ ਹੈ ਵੀ ਪਾਣੀ ਬਚਤ ਕਰੋ। ਜੇ ਪਾਣੀ ਬਚਤ ਕਰਾਂਗੇ ਫੇਰ ਹੀ ਆਉਣ ਵਾਲੀਆਂ ਪੀੜ੍ਹੀਆਂ 'ਚ ਕੋਈ ਨਾ ਕੋਈ ਆਪਾਂ ਨੂੰ ਕੋਈ ਸੁਰੱਖਿਅਤ ਮਿਲੂਗੀ, ਫੇਰ ਹੀ ਕੋਈ ਮਿਲੂ, ਖੁਸ਼ਹਾਲੀ ਮਿਲੂਗੀ।
ਬਿਲਕੁਲ
ਤੇ ਜੇ ਆਪਾਂ ਜੇ ਕੋਈ ਨਾ ਕੋਈ ਗੌਰ ਹੁਣ ਨਾ ਕਰੀਏ, ਆਉਣ ਵਾਲੀਆਂ ਪੀੜ੍ਹੀਆਂ 'ਚ ਆਪਾਂ ਨੂੰ ਤੰਗੀ ਆਊਗੀ। ਫਿਰ ਪਾਣੀ ਤਾਂ ਦਿਨੋਂ ਦਿਨ ਘਟਦਾ ਹੀ ਜਾਂਦਾ, ਤੁਹਾਨੂੰ ਵੀ ਪਤਾ ਹੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਪਾਣੀ ਧਰਤੀ ਹੇਠਲਾ ਬਚਾਉਣ ਵਾਸਤੇ ਕਿਸਾਨ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਜਿਸ ਤਰੀਕੇ ਨਾਲ ਪਾਣੀ ਦੀ ਪਹਿਲਾਂ ਵਰਤੋਂ ਹੁੰਦੀ ਸੀ, ਉਹਦੀ ਵਰਤੋਂ ਘਟਾਈ ਗਈ ਹੈ। ਪੂਸਾ ਇੱਕ ਸੌ ਚੁਤਾਲੀ ਜਿਹੜੀ ਇਲਾਕਾ 'ਚ ਲੱਗਦਾ, ਉਹ ਕਿਸਾਨ ਵੀ ਉੱਥੋਂ ਜਿਹੜਾ ਸਰਕਾਰ ਦੀ ਗੱਲ ਮੰਨ ਰਿਹਾ। ਕਿਤੇ ਨਾ ਕਿਤੇ ਜਾਗਰੂਕਤਾ ਕਿਸਾਨਾਂ 'ਚ ਆ ਰਹੀ ਹੈ, ਤਾਂ ਉਹ ਛੱਡ ਕੇ ਇੱਕ ਸੌ ਜਿਹੜੀ ਛੱਬੀ ਹੈਗੀ ਹੈ ਕਿਸਮ ਤੇ ਨਾਲ ਦੀ ਨਾਲ ਬਾਸਮਤੀ ਹੈ, ਉਹਦੇ ਵਾਲੇ ਪਾਸੇ ਰੁਝਾਨ ਦੇ ਰਿਹਾ। ਤਾਂ ਬਠਿੰਡਾ ਵਿੱਚ ਵੀ ਛੱਬੀ ਤੇ ਬਾਸਮਤੀ ਵਾਲੇ ਪਾਸੇ ਕਿਸਾਨ ਕਿਸਾਨਾਂ ਦਾ ਪੂਰਾ ਰੁਝਾਨ, ਤੇ ਕਿਸਾਨ ਕਹਿ ਰਹੇ ਕਿ ਇਸ ਵਾਰ ਸਰਕਾਰ ਦਾ ਪੂਰਾ ਸਾਥ ਦੇਣਗੇ। ਤੇ ਜਿਸ ਤਰੀਕੇ ਦਾ ਮੌਸਮ ਬਣਿਆ ਹੋਇਆ, ਤਾਂ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਝੋਨੇ ਦੇ ਸੀਜ਼ਨ 'ਚ ਪਾਣੀ ਦੀ ਵੱਡੀ ਬਚਤ ਜਿਹੜੀ ਹੈ ਉਹ ਹੋ ਸਕਦੀ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਕਿੱਲੀ ਨਿਹਾਲ ਸਿੰਘ ਵਾਲਾ, ਬਠਿੰਡਾ।